ਮਨ ਕਿੱਦਾਂ ਪੁੱਤੂ? ਲਓ ਵੀ ਬਣ ਗਏ ਚੌਲ ਆਪਣੇ, ਹੋ ਗਿਆ ਓਕੇ ਰਿਪੋਰਟ ਕੰਮ, ਛਕਦੇ ਹੁਣ। ਲਓ ਵੀ ਚਾਹ ਪੈ ਗਈ ਬਾਬੇ ਆਪਣੀ ਰੇਜੇ। ਬਾਬੇ ਚਾਹ ਬਾਹਲੀ ਕਿੱਲ ਬਣੀ ਆ, ਬਹੁਤੀ ਜ਼ਿਆਦੀ ਉਹ ਘੈਂਟ ਬਣੀ ਚਾਹ। ਹਾਂਜੀ ਪੰਜਾਬੀਓ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ, ਚੜ੍ਹਦੀ ਕਲਾ? ਆਪਾਂ ਹੈਗੇ ਆ ਬਾਬਾ ਦੀਪ ਸਿੰਘ ਦੇ ਗੁਰਦੁਆਰੇ, ਪਿੰਡ ਸੋਲਖੀਆਂ, ਜ਼ਿਲ੍ਹਾ ਰੋਪੜ। ਧੁੰਦ ਤੁਸੀਂ ਕਰ ਸਕਦੇ ਚੈੱਕ ਤੇ ਟਾਈਮ ਹੋ ਗਿਆ ਸਾਢੇ ਸੱਤ। ਹੁਣ ਆਪਾਂ ਕਰਦੇ ਹਾਂ ਦਰਸ਼ਨ ਮੇਲੇ, ਫਿਰ ਛਕਦੇ ਹਾਂ ਚਾਹ ਪਾਣੀ, ਫਿਰ ਕਰਦੇ ਹਾਂ ਗੱਡੀ ਸਟਾਰਟ ਜਾ ਕੇ ਤੇ ਚੱਲਦੇ ਹਾਂ ਆਪਣੇ ਸਫ਼ਰਾਂ ਨੂੰ ਲੋਡਿੰਗ ਪੁਆਇੰਟ ਤੇ।
ਐਸੀ ਸੇਵਕ ਸੇਵਾ ਕਰੈ ਜਿਸ ਕਾ ਜੀਉ ਸਭ ਕਰੈ। ਸਾਹਿਬ ਬਾਬਾ ਸੁ ਪ੍ਰਕਾਰ ਸੋ ਸੇ ਪ੍ਰਗੈ ਪਾਵੈ ਮਾਨ। ਸਤਿਗੁਰ ਕੀ ਮੁਰਦ ਹਿਰਦੈ ਵਸਾਏ, ਜੋ ਸੋ ਸੋਈ ਫਲ ਪਾਏ। ਸਾਚਾ ਸਾਹਿਬ ਕਿਰਪਾ ਕਰੈ ਸੋ ਸੇ ਬੁਝਾ ਹਉਮੈ ਵਿਟੋ ਕੋਇ ਨ ਪਾਏ।
ਲਓ ਵੀ ਚਾਹ ਪਾਣੀ ਆਪਾਂ ਛਕ ਲਿਆ, ਦੇਗ ਛਕ ਲਈ ਆ ਤੇ ਹੁਣ ਕਰਦੇ ਆਂ ਪਾਣੀ ਚੈੱਕ। ਪਾਣੀ ਚੈੱਕ ਕਰਕੇ ਮਾਰਦੇ ਆ ਸੈਲਫ। ਹੂੰ ਠੰਡ ਦੇ ਕਾਰਨ ਬਹੁਤ ਜ਼ਿਆਦਾ ਹਾਰਡ ਹੋ ਗਿਆ ਕੰਮ, ਇੱਕ ਹੱਥ ਵੀ ਨਹੀਂ ਪੈਣ ਡੇ।
ਪਹਿਲਾਂ ਮਾਰ ਗਿਆ ਸੈਲਫ, ਸੈਲਫ ਮਾਰੀਏ ਪਹਿਲਾਂ ਸੈਲਫ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਓਕੇ ਰਿਪੋਰਟ ਬਾਬਿਓ। ਹੁਣ ਕਰੀਏ ਸ਼ੀਸ਼ੇ ਸਾਫ਼, ਫਿਰ ਕਰੀਏ ਪੈਰਾਂ ਦੀ ਸਫਾਈ।
ਲਓ ਵੀ ਇੱਥੋਂ ਹੁਣ ਪਾਉਣ ਲੱਗੇ ਆਪਾਂ ਚਾਲੇ, ਤੇ ਫੈਕਟਰੀ ਹੈਗੀ ਆ ਕੁਝ ਤੇਰਾਂ ਚੌਦਾਂ ਕਿਲੋਮੀਟਰ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ। ਧੁੰਦ ਬਾਬਿਓ ਕਰ ਸਕਦੇ ਚੈੱਕ, ਤੇ ਜੇ ਮੈਂ ਤੁਰਦਾ ਅੱਜ ਸਵੇਰੇ ਤੇ ਕੰਮ ਔਖਾ ਸੀਗਾ, ਤੇ ਬਾਬਿਓ ਕੰਮ ਔਖਾ ਸੀਗਾ ਕਿਉਂਕਿ ਧੁੰਦ ਆ ਹੁਣ ਥੋੜਾ ਜਿਹਾ ਮੇਰੇ ਹਿਸਾਬ ਨਾਲ ਫਰਕ ਪੈ ਗਿਆ, ਨਹੀਂ ਤੇ ਸਵੇਰੇ ਬਹੁਤੀ ਜ਼ਿਆਦਾ ਹੀ। ਲਓ ਵੀ ਜਿਉਂ ਜਿਉਂ ਦਿਨ ਦਾ ਟਾਈਮ ਵਧੀ ਜਾਂਦਾ ਵਾ, ਦਿਨ ਚੜ੍ਹਨ ਦਾ, ਇਉਂ ਇਉਂ ਧੁੰਦ ਵਧੀ ਜਾਂਦੀ ਆ, ਧੁੰਦ ਹੁੰਦੀ ਜਾਂਦੀ ਪੂਰੀ ਸੰਘਣੀ। ਤੇ ਟਾਈਮ ਵੀ ਹੋ ਗਿਆ ਪੌਣੇ ਨੌ। ਲਓ ਭਾਈ ਇਹ ਆ ਸਾਹਮਣੇ ਕੰਪਨੀ ਟਰਾਂਸਫਾਰਮਰ ਦੀ ਐਂਟਰੀ ਆਪਾਂ ਨੇ ਕਰਵਾਤੀ ਆ। ਵੀਰਾਂ ਤੋਂ ਵੀ ਘੁਮਾ ਕੇ ਲਾਓ ਗੱਡੀ। ਮੈਂ ਠੀਕ ਆ ਵੀਰੇ, ਘੁਮਾ ਕੇ ਲਾ ਦਿੰਨੇ ਆ। ਇੱਧਰ ਨੂੰ ਕਰਦੇ ਆ ਬੈਕ। ਲਓ ਵੀ ਆਹ ਹੁਣੇ ਲੋਡ ਬਾਬਿਓ ਟਰਾਂਸਫਾਰਮਰ। ਲੋ ਭਾਈ ਆਹ ਲਾਤੀ ਗੱਡੀ ਆਪਾਂ ਸਿੱਧੀ ਕਰਕੇ। ਤੇ ਹੁਣ ਯਾਰ ਭੁੱਖ ਜੀ ਲੱਗੀ ਆ, ਨੌ ਸਾਢੇ ਨੌ ਹੋ ਗਏ ਆ। ਜੁਗਾੜ ਆਪਣੇ ਕੋਲ ਸੁੱਖ ਨਾਲ ਸਾਰੇ ਹੈਗੇ ਆ। ਆਪਾਂ ਬਣਾਉਂਦੇ ਆ ਨਮਕੀਨ ਵਾਲੇ ਚਾਵਲ ਘਰ ਦੀ ਬਾਸਮਤੀ ਦੇ। ਨਮਕੀਨ ਵਾਲੇ ਚੌਲ ਬਣਾਉਂਦੇ ਆ, ਆਲੂ ਉਲੂ ਪਾ ਕੇ, ਆਲੂ ਪਾ ਕੇ, ਵੜੀ ਪਾ ਕੇ, ਗੰਢਾ ਪਿਆਜ਼ ਓਕੇ ਰਿਪੋਰਟ ਕਰਕੇ। ਆਹ। ਲਓ ਬਈ ਭਾਂਡੇ ਚੈੱਕ ਕਰ ਸਕਦੇ ਤੁਸੀਂ ਆਪਣੇ, ਸਿਲੰਡਰ ਤੇ ਪਿਆਜ਼ ਮਿਰਚਾਂ ਲਸਣ ਛਿੱਲ ਲਿਆ। ਚੌਲ ਹੀ ਬਣਾਉਂਦੇ ਆ ਚੌਲ, ਆਲੂ ਨਹੀਂ ਹੈਗੇ, ਬਸ ਵੜੀਆਂ ਵੁੜੀਆਂ ਪਾ ਕੇ ਬਣਾ ਦਿੰਦੇ ਆ, ਕਿਉਂਕਿ ਆਹ ਡੱਬਾ ਲਿਆਂਦਾ ਕੱਲ੍ਹ ਵੜੀਆਂ ਦਾ। ਹੁਣ ਆਪਾਂ ਸੈਟਿੰਗ ਕਰੀਏ ਸਿਲੰਡਰ ਦੀ। ਹਾਂਜੀ ਬਾਬਿਓ ਆਲੂ ਆਪਾਂ ਨੂੰ ਲੱਭ ਗਿਆ ਤੇ ਕੱਟ ਰਿਹਾ ਆਲੂ, ਪਿਆਜ਼, ਮਿਰਚ, ਲਸਣ ਤੇ ਇਹ ਆ ਮਸਾਲਾ ਵੜੀ। ਇਹਨੂੰ ਵੀ ਆਪਾਂ ਆ ਭੂਰ ਝੂਰ ਜਿਹਾ ਪਾ ਲੈਂਦੇ, ਕੁੱਟਣੀ ਤੇ ਕੀ ਆ। ਲਓ ਬਈ ਪਾਉਂਦੇ ਆ ਤੇਲ ਸਰੋਂ ਦਾ। ਇਹ ਤੇਲ ਆਪਣੇ ਵੀਰ ਹੋਣਾਂ ਦਾ ਰਹਿ ਗਿਆ ਗੱਡੀ 'ਚ ਹੀ। ਚਲੋ ਕਿਤੇ ਨਾ ਕਿਤੇ ਆਪਣੇ ਕੰਮ ਆ ਗਿਆ। ਪਾਈਏ ਥੋੜ੍ਹਾ ਜਿਹਾ ਹੋਰ, ਥੋੜ੍ਹਾ ਜਿਹਾ ਪਾ ਲੈਂਦੇ ਹੋਰ, ਬਸ ਠੀਕ ਆ, ਓਕੇ।
ਪਹਿਲਾਂ ਆਪਾਂ ਪਾਈਆਂ ਨੇ ਵੜੀਆਂ, ਫਿਰ ਨਾਲ ਹੀ ਲਸਣ। ਹੁਣ ਆਪਾਂ ਪਾਉਂਦੇ ਹਾਂ ਮਿਰਚਾਂ। ਮਿਰਚਾਂ ਪਾਉਣ ਤੋਂ ਬਾਅਦ ਆਪਾਂ ਨਾਲ ਹੀ ਪਾਤੇ ਪਿਆਜ਼। ਹੁਣ ਆਪਾਂ ਪਹਿਲਾਂ ਪਾਵਾਂਗੇ ਨਮਕ। ਨਮਕ ਪਾਉਣ ਤੋਂ ਬਾਅਦ ਆਪਾਂ ਪਾਤੇ ਆਲੂ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਹਲਦੀ ਤੇ ਮਸਾਲਾ ਵੀ ਪਾ ਦਿੰਦੇ ਨਾਲ ਹੀ। ਹਲਦੀ, ਮਸਾਲਾ, ਲੂਣ ਪਾ ਕੇ ਤੇ ਆਪਾਂ ਥੋੜ੍ਹੀ ਜਿਹੀ ਢੱਕਤੀ ਹੈ ਕਿਉਂਕਿ ਆਲੂ ਸੈੱਟ ਜਿਹੇ ਹੋ ਜਾਣਗੇ। ਲਓ ਵੀ ਬਣ ਗਏ ਚੌਲ ਆਪਣੇ, ਹੋ ਗਿਆ ਓਕੇ ਰਿਪੋਰਟ ਕੰਮ। ਛਕਦੇ ਹਾਂ ਹੁਣ। ਲੋ ਭਾਈ, ਛਕ ਛਕਾ ਹੋ ਗਿਆ ਆਪਣਾ। ਹੁਣ ਹੁਣ ਬਣਾਉਂਦੇ ਆ ਚਾਹ। ਚਾਹ ਪੀਂਦੇ ਆ ਤੇ ਟਾਈਮ ਗਿਆਰਾਂ ਵੱਜ ਗਏ। ਲਓ ਜੀ, ਚਾਹ ਪੈ ਗਈ ਬਾਬੇ ਆਪਣੀ ਰੇਜੇ, ਤੇ ਬਣਾ ਕੇ ਚਾਹ ਛਕਦੇ ਆ। ਫਿਰ ਫਿਰ ਆਪਾਂ ਜਦੋਂ ਉਤਰਾਂਗੇ ਗੱਡੀ 'ਚ, ਫਿਰ ਧੋਂਦੇ ਆ ਭਾਂਡੇ ਭੁੰਡੇ। ਪਾਣੀ ਦੀ ਬਾਲਟੀ ਆਪਾਂ ਭਰ ਕੇ ਲੈ ਆਂਦੀ ਸੀਗੀ। ਆਜੋ ਵੀ ਛਕ ਲਓ ਚਾਹ ਬਾਬਿਓ, ਲੈਚੀਆਂ ਵਾਲੀ ਚਾਹ, ਲੈਚੀਆਂ ਵਾਲੀ, ਲੌਂਗ ਲੈਚੀਆਂ ਵਾਲੀ, ਕੱਲੀ ਲੈਚੀਆਂ ਵਾਲੀ। ਹੁਣ ਆਪਾਂ ਥੋੜਾ ਜਿਹਾ ਮਾਰ ਲਈਏ ਪਾਣੀ ਇਹਨੂੰ, ਫਰਾਈ ਪੈਨ ਨੂੰ। ਇਹਨੂੰ ਵੀ ਰੱਖ ਦਿੰਦੇ ਇਦਾਂ ਹੀ, ਇਦਾਂ ਰੱਖ ਦਿੰਦੇ ਇਹਨੂੰ ਵੀ। ਤੇ ਕੰਮ ਨਿਬੇੜੋ ਨਾ ਯਾਰ, ਕੰਮ ਨਿਬੇੜੋ ਨਾ ਤਾਂ ਹੋ ਗਏ ਕਿ ਨਹੀਂ ਬਾਬਿਓ? ਇਹ ਨਿਬੜਾ ਹੀ ਚੰਗਾ। ਛਕ ਕੇ ਪ੍ਰਸ਼ਾਦਾ ਆਨੰਦ ਵੱਜ ਗਏ ਬਾਬਿਓ ਪੂਰੇ। ਚਾਹ ਵਾਲੇ ਨੇ ਤੇ ਚਾਹ ਨੇ ਤੇ ਹੋਰ ਗੱਲਬਾਤ ਸਿਰੇ ਲਾ ਦੇਣੀ ਆ ਉਹਦੇ।
ਲੋ ਵੀ, ਪਤੀਲਾ ਧੁੱਪ ਗਿਆ ਆਪਣਾ ਫਰਾਈ ਪੈਨ। ਹੁਣ ਆਪਾਂ ਸਿਲੰਡਰ ਦਾ ਬਰਨਰ ਖੋਲ ਦਾਂਗੇ। ਗਰਮ ਬਹੁਤ ਆ। ਖੁੱਲ ਗਿਆ ਗੇ, ਖੁੱਲ ਗਿਆ ਗੇ, ਖੁੱਲ ਗਿਆ ਗੇ, ਖੁੱਲ ਗਿਆ ਗੇ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਓਕੇ ਰਿਪੋਰਟ ਕੰਮ। ਹੁਣ ਛਕਦੇ ਆਪਾਂ ਚਾਹ। ਲੈਚੀ ਦੀਦੀ ਬਾਬੇ ਵਿੱਚ ਲੈਚੀ। ਬਾਬੇ ਉਹ ਚਾਹ ਬਾਹਲੀ ਕਿੱਲ ਬਣੀ ਆ, ਬਹੁਤੀ ਜ਼ਿਆਦੀ ਉਹ ਘੈਂਟ ਬਣੀ ਚਾਹ। ਇੱਕੋ ਹੀ ਆਪਣੇ ਕੋਲ ਦੁੱਧ ਦਾ ਪੈਕਟ ਸੀਗਾ, ਮਾਸਾ ਕੁ ਪਾਇਆ ਆਪਾਂ ਪਾਣੀ ਤੇ ਨਵਾ ਤੇ ਬਾਲੇ ਗੜਕੇ ਐਨ ਆ ਗਏ ਪੂਰੀ। ਮੈਂ ਨਾ ਚਾਹ ਪੂਰੀ ਬੰਬ ਬਣੀ ਬੰਬ। ਤਿੰਨ ਵੱਜ ਗਏ ਬਾਬੇ, ਉਸ ਜੋਂ ਚੌਲ ਚਾਲ ਆ ਗਏ ਪਏ ਲੰਮੇ। ਹੁਣ ਚੱਲਦੇ ਆ ਚਾਹ ਪੀਣੀ ਯਾਰ, ਗੱਡੀ ਭਰਨ ਦਾ ਕੋਈ ਪਤਾ ਨਹੀਂਗਾ। ਚਾਹ ਮੇਰੇ ਹਿਸਾਬ ਨਾਲ ਉੱਥੇ ਸਾਹਮਣੇ ਮਿਲ ਜੂ ਸ਼ਾਇਦ, ਉਹ ਪਰੇ ਦੁਕਾਨ ਜੀ। ਬਾਕੀ ਦੇਖਦੇ ਆ ਚੱਲ ਕੇ। ਲੋ ਵੀ ਬਾਬਿਓ, ਮਗਰਲੀ ਗੱਡੀ ਹੋ ਗਈ ਲੋਡ। ਆਪਾਂ ਸਟਾਰਟ ਕਰਕੇ ਮਗਰ ਲੈ ਕੇ ਜਾਵਾਂਗੇ ਤੇ ਅੰਕਲ ਜੀ ਲੈ ਆਉਣਗੇ ਅੱਗੇ ਗੱਡੀ। ਗੱਲ ਕਾਹਦੀ ਵੀ ਦੋਵੇਂ ਗੱਡੀਆਂ ਲੋਡ ਹੋ ਕੇ ਨਿਕਲ ਜਾਣਗੀਆਂ। ਅੰਕਲ ਵਾਲੀ ਦੀ ਨਿਕਲ ਜੂ, ਆਪਣੀ ਵੀ ਵੇਖੋ ਬਾਬਾ ਸੁੱਖ ਰੱਖੇ, ਨਿਕਲਣੀ ਤੇ ਚਾਹੀਦੀ ਆ। ਵਾਹਿਗੁਰੂ ਜੀ। ਅੱਜ ਹੀ ਬਾਬੇ ਉਹ ਗੱਡੀਆਂ ਹੋ ਗਈਆਂ ਦੋਵੇਂ ਲੋਡ, ਨਿਕਲਣਗੀਆਂ ਸਵੇਰੇ। ਤੇ ਇੱਥੋਂ ਆਪਾਂ ਨੂੰ ਮਿਲ ਜੂਗਾ ਨੰਬਰ ਗੇਟ ਤੋਂ ਕੰਪਨੀ ਵਾਲਿਆਂ ਦੇ, ਹੋਟਲ ਵਾਲਿਆਂ ਦਾ, ਤੇ ਟਿਫਨ ਮੰਗਾਉਂਦੇ ਆ।
ਹੈਲੋ, ਹਾਂਜੀ ਵੀਰ ਜੀ।
ਜਾਣਾ ਹੋਇਆ ਨਾ ਭਾਈ?
ਹਾਂਜੀ।
ਤੇ ਟਿਫਨ ਅੰਦਰ ਰੱਖ ਦਿਓ।
ਨਹੀਂ, ਜਾਣਾ ਨਹੀਂ ਫਿਲਹਾਲ ਤੇ ਇੱਥੇ ਆਪਾਂ ਸਵੇਰ ਦੇ ਵੀ ਪਰੌਂਠੇ ਪਰਾਠੇ ਮੰਗਾਵਾਂਗੇ ਤੁਹਾਡੇ ਕੋਲ।
ਨੰਬਰ ਦਵਾਂ?
ਹਾਂਜੀ, ਸਕੈਨਰ ਦੇ ਦਿਓ। ਲਓ ਵੀ ਟਿਫਨ ਹੋ ਗਿਆ। ਇੱਕ ਹੀ ਬੰਦੇ ਦਾ ਨਾ ਖਾਣਾ?
ਹਾਂ ਹਾਂ, ਇੱਕ ਵੀਰੇ।
ਠੀਕ ਹੈ ਜੀ। ਲਓ ਵੀ ਉਹ ਭਰਾ ਤੇ ਆ ਪ੍ਰਸ਼ਾਦਾ ਪਾਣੀ ਆਪਾਂ ਨੂੰ। ਆ ਟਿਫਨ ਗੁਰੂਆ ਬੜਾ ਤਗੜਾ ਆ ਵੇ। ਭੁੱਖ ਵੀ ਲੱਗੀ ਸੀਗੀ ਯਾਰਾ, ਯਾਰਾ ਭੁੱਖ ਵੀ ਲੱਗੀ ਸੀ ਯਾਰਾ। ਹੁਣ ਖੋਲ ਕੇ ਦੇਖਦੇ ਆ। ਪੂਰੇ ਸਾਢੇ ਸੱਤ ਦਾ ਟਾਈਮ ਦਿੱਤਾ ਹੈ ਵੀਰ ਨੇ ਤੇ ਸੱਤ ਸਾਢੇ ਸੱਤ ਹੋਣ ਤੋਂ ਪਹਿਲਾਂ ਪਹਿਲਾਂ ਆ ਗਿਆ। ਤੇ ਛਕਦੇ ਆ, ਦੇਖਦੇ ਆ ਛਕਣਾ ਹੁਣ ਕਿ ਜਾਂ ਲੇਟ ਛਕਣਾ। ਰਜਾਈ ਆਪਾਂ ਪਿੰਡੋਂ ਲਿਆਤੀ ਪੂਰੀ ਤਕੜੀ, ਨਾਲੇ ਹੈਗੀ ਵੀ ਸੋਹਣੀ ਆ। ਠੰਡ ਜਿਹੀ ਹੁੰਦੀ ਜਾਂਦੀ ਆ, ਧੁੰਦ ਵੀ ਪੈਂਦੀ ਜਾਂਦੀ ਆ। ਰਾਤੀ ਕਾਫੀ ਧੁੰਦ ਪੈ ਗਈ ਬਾਅਦ ਵਿੱਚ, ਸਵੇਰੇ ਵੀ ਕਿੰਨੇ ਟਾਈਮ ਤੱਕ ਰਹੀ ਧੁੰਦ। ਲਓ ਵੀ ਕਰਦੇ ਆ ਚੈੱਕ ਹੁਣ। ਇਹ ਨੇ ਵੀ ਮਿੱਤਰੋ ਪ੍ਰਸ਼ਾਦੇ, ਪ੍ਰਸ਼ਾਦੇ ਬਹੁਤ ਹੀ ਸੋਹਣੇ ਆ ਯਾਰ। ਬਾਬਾ ਇਹਨਾਂ ਨੂੰ ਤਰੱਕੀਆਂ ਬਖਸ਼ਣ ਹੋਰ ਹੋਰ। ਚੌਲ ਤੇ ਸਬਜੀ ਆਲੂ ਤੇ ਉਹ ਕਿਹੜੀ ਹੁੰਦੀ ਯਾਰ, ਆਲੂ ਤੇ ਸੋਇਆਬੀਨ, ਨਹੀਂ ਸੋਇਆਬੀਨ ਨਹੀਂ, ਫਲੀਆਂ, ਫਲੀਆਂ ਆਪਣੇ ਫਲੀਆਂ ਕਹਿੰਦੇ, ਹੁਣ ਪਤਾ ਨਹੀਂ ਤੁਹਾਡੇ ਕੀ ਕਹਿੰਦੇ ਆ। ਠੀਕ ਆ, ਓਕੇ ਰਿਪੋਰਟ ਆ ਬਾਬਿਓ। ਸੱਤਰ ਰੁਪਏ ਲਏ ਵੀਰ ਨੇ, ਸੱਤਰ ਰੁਪਏ ਤੇ ਫੜਾ ਕੇ ਗਿਆ ਵੀਰ, ਨਾਲੇ ਵਧੀਆ ਡੱਬੇ 'ਚ ਪੈਕ ਰੋਟੀ। ਓਕੇ ਰਿਪੋਰਟ ਕੰਮ। ਛਕਦੇ ਹੁਣ ਆਪਾਂ। ਮਨਰੂਪ, ਹਾਂਜੀ, ਫੋਨ ਸਿੱਧਾ ਕਰਿਓ। ਮਨ ਕਿੱਦਾਂ ਪੁੱਤੂ?
ਪਾਪਾ ਕੇ ਪਾਪਾ ਜੀ ਆਓ, ਬੋਲੋ ਪਾਪਾ ਜੀ।
ਰੂਪ।
ਪਾਪਾ।
ਹਾਂਜੀ ਪੁੱਤੂ, ਕਿੱਦਾਂ ਸੋਹਣਿਆ? ਫੋਨ ਫੜਾ ਨਾ, ਫੋਨ ਫੜਾਓ ਉਹਨੂੰ।
ਟਿੱਡੋ ਜੀ ਮੇਰੀ। ਹਾਂਜੀ, ਕਰਦੇ ਆ ਬਈ ਗੱਡੀ ਸਟਾਰਟ ਹੁਣ। ਥੋੜੀ ਜਿਹੀ ਨਾ ਕੋੜਾ ਹੈਗਾ ਰੋਡ ਵਾਲੀ ਸਾਈਡ ਤੇ, ਅੰਦਰ ਨੂੰ ਕਰ ਲਈਏ ਮਾੜਾ ਜਿਹਾ। ਹਾਂਜੀ ਬਾਬਿਓ, ਪਰਦੇ ਪਰਦੇ ਲਾ ਲਏ ਆਪਾਂ ਨੇ ਤਿੰਨੋਂ ਸਾਈਡ, ਚਾਰੋਂ ਸਾਈਡ, ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਗੱਡੀਆਂ ਲੋਡ ਹੋ ਗਈਆਂ ਵਾ ਤੇ ਕੰਮ ਰਹਿ ਗਿਆ ਵੀ ਵੈਲਡਿੰਗ ਵੁਲਡਿੰਗ ਮਾਰਨਗੇ ਸਵੇਰੇ। ਲੋਡ ਬੜੀਆਂ ਲੇਟ ਹੋਈਆਂ, ਤਿੰਨ ਵਜੇ, ਸਾਢੇ ਤਿੰਨ ਵਜੇ ਤੋਂ ਲੋਡ ਕਰਨ ਲੱਗੇ ਗੱਡੀਆਂ, ਤਾਂ ਕਰਕੇ ਹੁਣ ਸਵੇਰ ਤੇ ਪੈ ਗਿਆ ਕੰਮ। ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਮੇਰਾ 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 ਵੀਰ ਜਿਹੜਾ ਵੀ ਜਿਹੜਾ ਜਿਹੜਾ ਮੇਰਾ ਵੀਰ ਵੇਂਹਦਾ ਵਾ ਆਪਣੇ ਵਲੌਗ ਨੂੰ, subscribe ਕਰਿਆ ਕਰੋ ਮੇਰਾ ਵੀਰ। ਜਿਹਨੇ ਨਹੀਂ ਕੀਤਾ, ਫੇਸਬੁੱਕ ਤੇ ਫੋਲੋ ਕਰੋ ਜ਼ਰੂਰ। ਜੇ ਵਧੀਆ ਲੱਗਦੇ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋ ਜਾਊਗਾ। ਬਾਕੀ ਚਲੋ ਮਿਲਦੇ ਹਾਂ ਬਾਬੇ ਅਗਲੇ ਵਲੌਗ ਦੇ ਵਿੱਚ, ਕੀ ਬਣਦਾ ਸਵੇਰੇ ਕੀ ਨਹੀਂ। ਬਾਕੀ ਠੰਡ ਕਾਫੀ ਹੋਣਾ। ਮਿਲਦੇ ਹਾਂ ਬਾਬੇ ਅਗਲੇ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।